ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਕਿਸਾਨੀ ਤੋਂ। ਕਿਸਾਨੀ ਧਿਰਾਂ ਦੇ ਸੰਘਰਸ਼ਾਂ ਦੇ ਉੱਤੇ, ਉਹਨਾਂ ਦੀ ਰਣਨੀਤੀ ਦੇ ਉੱਤੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਸਕਦੇ ਨੇ, ਉਹਨਾਂ ਦੇ ਆਪਸੀ ਮਤਭੇਦਾਂ ਦੇ ਉੱਤੇ ਸਵਾਲ ਖੜੇ ਹੋ ਸਕਦੇ ਨੇ, ਪਰ ਜਿਹੜੀ ਸਰਕਾਰ ਦੀ ਅਪਰੋਚ ਹੈ ਉਹਨਾਂ ਦੇ ਪ੍ਰਤੀ ਕਿਹੋ ਜਿਹੀ ਹੈ, ਉਹ ਸਰਕਾਰ ਦਾ ਵਤੀਰਾ ਕਿਹੋ ਜਿਹਾ, ਉਹ ਲੰਘੇ ਦਿਨਾਂ ਦੇ ਵਿੱਚ ਆਪਾਂ ਚਰਚਾ ਕਰ ਚੁੱਕੇ ਹਾਂ। SKM ਦਾ ਜਿਹੜਾ ਰੱਫੜ ਸੀਗਾ, ਜਿਹਦੇ ਉੱਤੇ ਆਪਾਂ ਬਹੁਤ ਚਰਚਾ ਕੀਤੀ ਹੈ, ਕਹਿੰਦੇ ਹੁਣ ਤਾਕਤ ਦੇ ਵਿੱਚ ਬਦਲੂਗਾ ਤੇ ਸਰਕਾਰ ਹੁਣ ਫਿਕਰਾਂ ਦੇ ਵਿੱਚ।
ਪ੍ਰਵੀਨ ਜੀ, ਇਸ ਤਰ੍ਹਾਂ ਹੈ ਕਿ ਦੋ ਧਿਰਾਂ, ਖਾਸ ਕਰਕੇ ਸਿੱਧੇ ਰੂਪ 'ਚ ਡੱਲੇਵਾਲ ਤੇ ਪੰਨੂ ਪੰਧੇਰ ਹੋਰੀ, ਬੇਸ਼ੱਕ ਉਹਨਾਂ ਨਾਲ ਕੁਝ ਹੋਰ ਜਥੇਬੰਦੀਆਂ ਹੈਗੀਆਂ ਨੇ, ਪਰ ਮੁੱਖ ਤੌਰ ਦੇ ਉੱਤੇ ਦੋ ਧਿਰਾਂ ਨੇ ਜਿਹੜੀਆਂ ਪਿਛਲੇ 1 ਸਾਲ ਤੋਂ ਵੱਧ ਵਕਫੇ ਤੋਂ ਖਨੌਰੀ ਔਰ ਸ਼ੰਭੂ ਬੈਠੀਆਂ।
ਜੀ ਜੀ। ਹੂੰ ਹੂੰ ਹੂੰ
ਪਰ ਜਿਹੜਾ SKM ਕਹਿੰਦਾ ਕਿ ਅਸੀਂ ਵੱਡੇ ਆਂ, ਆਪਣੀ ਤਾਕਤ ਵੀ ਅਸੀਂ ਮੋਗੇ 'ਚ ਇਕੱਠ 'ਚ ਦਿਖਾਈ ਹੈ ਹਾਲ ਹੀ 'ਚ, ਜਾਂ ਦਿੱਲੀ ਵੀ ਅਸੀਂ ਬਹੁਤ ਤਾਕਤਵਰ ਸੀਗੇ ਤੇ ਅਸੀਂ ਮੁੱਖ ਧਾਰਾ 'ਚ ਸੀਗੇ, ਉਹ SKM ਕਿਤੇ 1 ਸਾਲ ਤੋਂ ਇਹ ਮਹਿਸੂਸ ਕਰ ਰਿਹਾ ਅੰਦਰ ਖਾਤੇ ਕਿ ਵੀ ਚਰਚਾ ਤਾਂ ਇਹਨਾਂ ਦੀ ਹੋ ਜਾਂਦੀ, ਸਾਡੀ ਚਰਚਾ ਨਹੀਂ ਹੋ ਰਹੀ।
ਜੀ ਜੀ। ਹੂੰ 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 ਹੂੰ
ਸੋ ਥੋੜੀ ਜਿਹੀ ਜਿਹੜੀ ਚਰਚਾ 'ਚ ਰਹਿਣ ਦੀ ਆਦਤ ਹੈ, ਸ਼ਾਇਦ ਉਸ ਨੇ ਵੀ 5 ਤਰੀਕ ਵਾਲਾ ਮੋਰਚਾ ਪੈਦਾ ਕੀਤਾ।
ਜੀ।
ਸ਼ਾਇਦ ਜਿਹੜਾ ਉਧਰੋਂ ਹੁੰਗਾਰਾ ਚੰਗਾ ਨਹੀਂ ਮਿਲ ਰਿਹਾ ਸੀਗਾ, ਵਾਰ-ਵਾਰ ਏਕਤਾਵਾਂ ਦੀਆਂ ਬੈਠਕਾਂ ਵੀ ਹੁੰਦੀਆਂ ਰਹੀਆਂ, ਉਹ ਸਿਰੇ ਨਾ ਚੜਨਾ, ਉਹਨੇ ਵੀ 5 ਤਰੀਕ ਵਾਲੇ ਧਰਨੇ ਨੂੰ ਜਨਮ ਦਿੱਤਾ।
ਹੂੰ ਹੂੰ ਹੂੰ
ਤੇ ਸਰਕਾਰ ਨੇ ਜੋ ਢੰਗ ਤਰੀਕਾ ਅਪਣਾਇਆ, ਉਹਦੇ ਬਾਵਜੂਦ ਇਹ ਸਵਾਲ ਤਾਂ ਬਿਲਕੁਲ ਨਹੀਂ ਕਿਹਾ ਜਾ ਸਕਦਾ ਨਾ ਕਿ ਉਹ ਗੈਰ ਕੋਈ ਬਿਨਾਂ ਮਤਲਬ ਦੀਆਂ ਮੰਗਾਂ ਲਈ ਲੜ ਰਹੇ ਸੀਗੇ।
ਹੂੰ
ਮੰਗਾਂ ਤਾਂ ਕਿਸਾਨੀ ਪੱਖੀ ਨੇ, ਕਿਸਾਨੀ ਮਸਲਿਆਂ ਦੀਆਂ ਨੇ ਔਰ ਮੰਗਾਂ ਜਾਇਜ਼ ਨੇ।
ਜੀ ਜੀ।
ਸੋ ਜਦੋਂ ਜਾਇਜ਼ ਮੰਗਾਂ ਲਈ ਲੜਾਈ ਹੈ ਤੇ ਉਹਦੇ ਉੱਤੇ ਸਰਕਾਰ ਦਾ ਇਹ ਵਤੀਰਾ ਤੇ ਫਿਰ ਪੂਰੇ ਪੰਜਾਬ 'ਚ ਨਰੇਟਿਵ ਸਿਰਜਣ ਦੀ ਕੋਸ਼ਿਸ਼ ਕਰਨਾ ਕਿ ਜੀ ਇਹ ਤਾਂ ਵਿਹਲੇ ਨੇ ਜੀ, ਇਹ ਤਾਂ ਤੀਏ ਦਿਨ ਆ ਜਾਂਦੇ ਨੇ ਜੀ, ਇਹਨਾਂ ਨੂੰ ਤਾਂ ਕੋਈ ਕੰਮ ਨਹੀਂ ਜੀ, ਹੈ ਨਾ, ਇਹ ਤਾਂ ਜੀ ਹੁਣ ਉਦਯੋਗਪਤੀ ਨੇ ਜੀ, ਇਹ ਤਾਂ ਇਹਨੇ ਇੰਨਾ ਤਰ੍ਹਾਂ ਦੇ ਨਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ।
ਹੂੰ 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 ਨੁਕਸਾਨ ਕਰਦੇ ਨੇ ਲੋਕਾਂ ਦਾ।
ਔਰ ਉਸ ਧਿਰ ਨੇ ਜਿਹੜੀ ਇਸ ਅੰਦੋਲਨ ਦਾ ਫਾਇਦਾ ਲੈ ਕੇ ਵੀ ਸਰਕਾਰ ਚਾਹੀਏ,
ਹੂੰ ਹੂੰ ਜੀ ਸਹੀ ਹੈ।
ਜਿਹੜੀ ਤਿੰਨ ਖੇਤੀ ਕਾਨੂੰਨਾਂ ਦੇ ਅੰਦੋਲਨ ਚੋਂ ਵੀ, ਮਤਲਬ ਰਵਾਇਤੀ ਧੋਵੋ ਦੇ ਨਾਅਰਿਆਂ ਚੋਂ ਜੰਮੀ ਹੈ ਉਹ ਪਾਰਟੀ।
ਹੂੰ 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 ਸਹੀ।
ਫਿਰ ਦੂਸਰੇ ਪਾਸੇ ਇੱਕ ਪਾਸੇ ਇਹ ਇੱਕ ਸਰਕਾਰ ਨੇ, ਖਾਸ ਕਰ ਪੰਜਾਬ ਸਰਕਾਰ ਨੇ ਪਿਛਲੇ 2 ਦਿਨਾਂ ਦਾ ਇਹ ਬੜੇ ਲੁਕਵੇਂ ਏਜੰਡੇ ਨਾਲ ਇਹ ਭੰਡੀ ਪ੍ਰਚਾਰ ਸ਼ੁਰੂ ਕੀਤਾ ਹੋਇਆ ਕਿ ਜੀ ਜਦੋਂ ਇਹ ਮਸਲੇ ਸਾਡੇ ਨਾਲ ਹੈ ਹੀ ਨਹੀਂ ਗੇ ਜੀ, ਇਹ ਸਾਡੇ ਚੰਡੀਗੜ੍ਹ ਕੀ ਕਰਨ ਆ ਰਹੇ ਸੀ।
ਹੂੰ ਹੂੰ
ਮਤਲਬ ਉਹ ਇਹ ਜਤਾਉਣਾ ਚਾਹੁੰਦੇ ਆ ਕਿ ਮਸਲੇ ਤਾਂ ਕੇਂਦਰ ਨਾਲ ਸੰਬੰਧਿਤ ਹੈ।
ਹਾਂਜੀ ਹਾਂਜੀ। ਹੂੰ ਬਿਲਕੁਲ।
ਵੈਸੇ ਤਾਂ ਇਹ ਨਿਰਾ ਝੂਠ ਹੈ।
ਹੂੰ
ਕੇਂਦਰ ਨਾਲ ਜਿਹੜੇ ਮਸਲੇ ਹੈਗੇ ਆ ਉਹ ਕੇਂਦਰ ਸਾਹਮਣੇ ਚੁੱਕੇ ਜਾ ਰਹੇ ਆ, ਜਿਹੜੇ ਸੂਬਾ ਸਰਕਾਰ ਦੇ ਮਸਲੇ ਉਹ ਸੂਬਾ ਸਰਕਾਰ ਮੂਹਰੇ ਚੁੱਕਣੇ ਪੈਣੇ ਆ।
ਜੀ। ਹੂੰ ਹੂੰ
ਪਰ ਮੈਂ ਕਹਿੰਦਾ ਆਪਾਂ ਇਹਨਾਂ ਦੀ ਉਹ ਮੰਨ ਲਈਏ ਕਿ ਸਾਰੇ ਮਸਲੇ ਕੇਂਦਰ ਨਾਲ ਸੰਬੰਧਿਤ ਹੈ,
ਹੂੰ ਹੂੰ
ਪਰ ਇੱਕ ਨੁਕਾਤੀ ਮੈਨੂੰ ਜਵਾਬ ਦੇਵੇ ਪੰਜਾਬ ਸਰਕਾਰ ਕਿ ਭਾਈ ਖੇਤੀ ਸੂਬਾਈ ਮਸਲਾ ਮੰਨਦੇ ਹੋ ਕਿ ਕੇਂਦਰੀ ਮਸਲਾ ਮੰਨਦੇ ਹੋ?
ਸਹੀ, ਬਿਲਕੁਲ ਸਹੀ ਹੈ, ਬਿਲਕੁਲ। ਹੂੰ
ਜੇ ਖੇਤੀ ਸੂਬਾਈ ਮਸਲਾ ਹੈ ਤੇ ਫਿਰ ਸੂਬੇ ਸਰਕਾਰ ਦੀ ਪਹਿਰੇਦਾਰੀ ਕਰਨਾ ਬਣਦਾ, ਚਾਹੇ ਮਸਲੇ ਕੇਂਦਰ ਨੇ ਨਿਬੇੜਨੇ ਆ, ਉਹ ਮੰਗਾਂ ਚਾਹੇ ਕੇਂਦਰ ਨੇ ਨਿਬੇੜਨੀਆਂ, ਫਿਰ ਸੂਬਾ ਕਰੇ ਪਹਿਰੇਦਾਰੀ।
ਹੂੰ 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 ਸਹੀ ਹੈ ਜੀ, ਸਹੀ।
ਫਿਰ ਸਰਕਾਰਾਂ ਅਸੀਂ ਫੋੜੇ ਕਰਾਉਣ ਨੂੰ ਥੋੜਾ ਚੁਣੀਆਂ, ਜੇ ਸਾਡੀ ਨੁਮਾਇੰਦਗੀ ਤੁਸੀਂ ਦਿੱਲੀ ਜਾ ਕੇ ਨਹੀਂ ਕਰ ਸਕਦੇ, ਜੇ ਕੇਂਦਰ ਮੂਹਰੇ ਤੁਸੀਂ ਸਾਡੀ ਗੱਲ ਨਹੀਂ ਰੱਖ ਸਕਦੇ।
ਹੂੰ ਸਹੀ ਹੈ ਜੀ।
ਜੇ ਪੰਜਾਬ 'ਚ ਨਕਲੀ ਬੀਜ ਮਿਲ ਰਹੇ ਨੇ, ਨਕਲੀ ਦਵਾਈਆਂ ਮਿਲ ਰਹੀਆਂ ਨੇ, ਖਾਦਾਂ ਨਕਲੀ ਮਿਲ ਰਹੀਆਂ ਨੇ, ਹੈ ਨਾ, ਖਾਦ ਦੀ ਘਾਟ ਹੈ, ਹੈ ਨਾ, ਮਾਲ ਨਹੀਂ ਚੱਕ ਹੋ ਰਿਹਾ ਸਾਡੇ, ਖਾਲੀ ਨਹੀਂ ਹੋ ਰਹੇ ਰੈਕ, ਤੇ ਉਹਦੇ ਲਈ ਵੀ ਕੇਂਦਰ ਕੋਲ ਜਾਈਏ, ਤੁਸੀਂ ਕੀ ਕਰ ਰਹੇ ਹੋ ਜੀ?
ਸਹੀ ਹੈ ਜੀ, ਅਸੀਂ ਕਿੱਥੇ ਜਾਈਏ?
ਜੇ ਅੱਜ ਮੰਡੀ ਮੁੱਕਣ ਤੇ ਆ ਗਈ, ਪੇਂਡੂ ਵਿਕਾਸ ਫੰਡ ਨਹੀਂ ਉਹ ਦੇ ਰਹੇ, ਤੇ ਤੁਸੀਂ ਜਾ ਕੇ ਕਿੰਨਾ ਕੁ ਧਰਨਾ ਲਾ ਲਿਆ ਜੀ ਉਹਨਾਂ ਮੂਹਰੇ?
ਹੂੰ।
ਤੁਸੀਂ ਕਿੰਨੀ ਕੁ ਮੰਗ ਰੱਖ ਲਈ?
ਹੂੰ।
ਤੇ ਫਿਰ ਤੁਹਾਡੇ ਕੋਲ ਨਾ ਆਈਏ ਤਾਂ ਕਿੱਥੇ ਜਾਈਏ?
ਹੂੰ, ਹੂੰ। ਹੂੰ। ਕੋਈ ਦੱਸ ਦਿਓ ਸਾਨੂੰ।
ਫਿਰ ਕਮਾਲ ਦੇਖੋ, SKM ਨੇ ਤੈਅ ਕੀਤਾ ਕਿ ਅਸੀਂ ਜੀ 5 ਤਰੀਕ ਨੂੰ ਚੰਡੀਗੜ੍ਹ ਜਾ ਕੇ ਧਰਨਾ ਲਾਵਾਂਗੇ। ਉਹਨਾਂ ਨੇ ਕਿਤੇ ਨਹੀਂ ਇਹ ਕਿਹਾ ਇੱਕ ਵੀ ਵਾਰ ਕਿ ਅਸੀਂ ਸੜਕਾਂ ਰੋਕਾਂਗੇ, ਅਸੀਂ ਰੇਲਾਂ ਰੋਕਾਂਗੇ, ਅਸੀਂ ਰਾਹ ਰੋਕਾਂਗੇ।
ਠੀਕ ਹੈ ਜੀ।
ਤੇ ਜਿਸ ਦਿਨ ਇਹ ਹੋਇਆ ਕਿ ਬੈਠਕ ਨਹੀਂ ਕਿਤੇ ਸਿਰੇ ਚੜੀ ਤੇ ਮਾਨ ਸਾਹਿਬ ਨੇ ਕਿਹਾ ਕਿ ਜਾਓ ਕਰ ਲਓ ਜੋ ਕਰਨਾ, ਫਿਰ ਮੈਂ ਦੇਖ ਲੂੰਗਾ, ਹੈ ਨਾ, ਮੈਂ ਤੁਹਾਡੀਆਂ ਜਿਹੜੀਆਂ ਮੰਗਾਂ ਸਹਿਮਤੀ ਆ ਉਹ ਵੀ ਛੱਡੀਆਂ।
ਹੂੰ, ਹੂੰ, ਹੂੰ।
ਉਸ ਦਿਨ ਵੀ SKM ਨੇ ਆਪੋ ਆਪਣੀ ਜਥੇਬੰਦੀਆਂ ਨੂੰ ਸੁਨੇਹੇ ਲਾਏ ਕਿ ਭਾਈ ਜਿੱਥੇ ਰੋਕੂਗੀ ਪੁਲਿਸ ਉੱਥੇ ਸੜਕ ਦੇ ਸਾਈਡ ਤੇ ਬਹਿ ਜਾਣਾ,
ਹੂੰ। ਹੂੰ, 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 ਹੂੰ।
ਆਪਾਂ ਕੋਈ ਖੋਰੂ ਨਹੀਂ ਪਾਉਣਾ, ਆਪਾਂ ਕੋਈ ਭੰਨ ਤੋੜ ਨਹੀਂ ਕਰਨੀ, ਜਿੱਥੇ ਰੋਕਿਆ ਉੱਥੇ ਸੜਕ ਦੀ ਸਾਈਡ ਤੇ ਬਹਿ ਜਾਣਾ, ਆਪਾਂ ਸੜਕ ਵੀ ਨਹੀਂ ਰੋਕਣੀ।
ਜੀ। ਜੀ, ਜੀ, ਸਹੀ ਹੈ।
ਪਰ ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਦੀਆਂ ਸੋਸ਼ਲ ਮੀਡੀਆ ਵਾਲੀਆਂ ਉਹ ਢੰਗ ਤਰੀਕਿਆਂ ਨੇ ਇਹ ਪ੍ਰਚਾਰ ਕੀਤਾ ਜੀ ਕਿ ਇਹ ਤਾਂ ਰਾਹ ਰੋਕਣ ਆ ਰਹੇ ਸੀ, ਤਾਂ ਲੋਕਾਂ ਨੂੰ ਤੰਗ ਕਰਨ ਆ ਰਹੇ ਸੀ।
ਹੂੰ, ਹੂੰ। ਹੂੰ। ਹੂੰ।
ਫਿਰ ਇਸ ਤੋਂ ਅਗਲਾ ਜਿਸ ਦਿਨ 5 ਤਰੀਕ ਨੂੰ 4 ਤਰੀਕ ਦੀ ਰਾਤ ਨੂੰ ਫੜੋ ਫੜੀ ਕਰ ਲਈ ਸਰਕਾਰ ਨੇ ਆਪਣੀ ਤਾਕਤ ਦੀ ਵਰਤੋਂ ਕਰਕੇ, ਤੇ ਹੁਣ ਸਰਕਾਰ ਇਸ ਹੰਕਾਰ ਚ ਹੈ ਕਿ ਲੈ ਵੀ ਜਿਹੜੇ ਦਿੱਲੀ ਵਾਲੇ ਤੋਂ ਨਹੀਂ ਕੰਟਰੋਲ ਆਏ ਅਸੀਂ ਕੰਟਰੋਲ ਕਰ ਲਏ।
ਜੀ। ਹਾਂਜੀ। ਹੂੰ।
ਉਸ ਨੂੰ ਇਹੀ ਲੱਗਦਾ ਕਿ ਸ਼ਾਇਦ ਅਸੀਂ ਖਿਲਾਰਤੇ।
ਜੀ, ਬਿਲਕੁਲ ਸਹੀ ਹੈ, ਬਿਲਕੁਲ।
ਸੋ ਇਸ ਪਹਿਲੂ ਤੋਂ ਇੱਕ ਹੋਰ ਦਾਅ ਖੇਡਿਆ, ਸ਼ਾਮ ਨੂੰ ਜਿਹੜੇ ਧਰਨਿਆਂ ਤੇ ਬੈਠੇ ਸੀ ਸੜਕਾਂ ਦੇ ਕਿਨਾਰੇ, ਉਹਨਾਂ ਨੂੰ ਸੁਨੇਹੇ ਲਾਏ ਕਿ ਤੁਹਾਡੇ ਆਗੂਆਂ ਨਾਲ ਗੱਲ ਹੋ ਗਈ, ਉਹਨਾਂ ਨੇ ਕਿਹਾ ਕਿ ਅਸੀਂ ਅੰਦੋਲਨ ਵਾਪਸ ਲੈਂਦੇ ਹਾਂ, ਹੁਣ ਘਰਾਂ ਨੂੰ ਜਾਓ, ਬਾਕੀ ਫਿਰ ਦੇਖਾਂਗੇ, ਅੱਜ ਉਹ ਰਿਹਾ ਕਰਦੇ।
ਹੂੰ, ਹੂੰ। ਹੂੰ, ਹੂੰ। ਹੂੰ। ਜੀ, ਜੀ।
ਉਹਨਾਂ ਦੇ ਫੋਨ ਨਹੀਂ ਸੀ ਚੱਲ ਰਹੇ, ਉਹਨਾਂ ਨਾਲ ਫੋਨ ਤੇ ਗੱਲ ਨਹੀਂ ਹੋ ਰਹੀ ਸੀ।
ਹੂੰ।
ਇੱਧਰ ਦੁਪਹਿਰ ਤੋਂ ਬਾਅਦ ਇਹ ਸੁਨੇਹਾ ਦੇਣਾ ਸ਼ੁਰੂ ਕੀਤਾ ਤੇ ਜਦੋਂ ਤੱਕ ਉਹ ਹਨੇਰੇ ਹੋਏ ਰਿਹਾ, ਉਹ ਉਹਨਾਂ ਦੇ ਫੋਨ ਆਉ ਰਹੇ, ਤਦ ਤੱਕ ਅੱਧੇ ਤੋਂ ਜ਼ਿਆਦਾ ਧਰਨੇ ਵਾਲਿਆਂ ਨੂੰ ਘਰਾਂ ਨੂੰ ਮੋੜਤਾ ਸੀ ਇਹਨਾਂ ਨੇ।
ਹੂੰ।
ਇਹ ਪੁਲਿਸ ਨੇ ਬਕਾਇਦਾ ਸੁਨੇਹੇ ਲਾਏ।
ਜੀ, ਜੀ।
ਸੋ ਇਸ ਪਹਿਲੂ ਨੇ SKM ਦੇ ਅੰਦਰ ਇੱਕ ਦੁਵਿਧਾ ਪੈਦਾ ਕਰਤੀ, ਸ਼ੰਕੇ ਸ਼ੋਭੇ ਪੈਦਾ ਕਰਤੇ।
ਹੂੰ। ਜੀ।
ਕੁਝ ਤਰ੍ਹਾਂ ਕਹਿੰਦੀਆਂ ਵੀ ਅਸੀਂ ਤਾਂ ਕਿਹਾ ਸੀ ਕਿ ਅੰਦੋਲਨ ਵਾਪਸ ਨਹੀਂ ਲੈਣਾ, ਆਪਾਂ ਤਾਂ ਕਿਹਾ ਸੀਗਾ ਜਿੱਥੇ ਬੈਠਣਗੇ ਉੱਥੇ ਹੀ ਬੈਠੇ ਰਵਾਂਗੇ। ਅੱਧੇ ਕਹਿੰਦੇ ਕਿ ਬਈ ਸਾਨੂੰ ਤਾਂ ਇਹ ਸੁਨੇਹਾ ਲੱਗਿਆ ਕਿ SKM ਦੇ ਲੀਡਰਾਂ ਨੇ ਫੈਸਲਾ ਕਰ ਲਿਆ, ਅੰਦਰੋਂ ਅੰਦਰੋਂ ਸੁਨੇਹਾ ਆਇਆ। ਸੋ ਜਿਹੜੀ ਇਹ ਦੁਵਿਧਾ ਸੀ, ਸਰਕਾਰ ਨੇ ਇਹਨੂੰ ਮੀਡੀਆ ਦੇ ਪਲੇਟਫਾਰਮ ਤੇ, ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ SKM ਦਾ ਰੱਫੜ ਕਹਿ ਕੇ ਪ੍ਰਚਾਰਿਆ।
ਹੂੰ, ਹੂੰ। ਹੂੰ। ਜੀ, ਬਿਲਕੁਲ।
ਤੇ ਇਸ ਲਈ ਜਿਹੜੀ ਬੈਠਕ ਫਿਰ 7 ਤਰੀਕ ਨੂੰ ਹੋਣੀ ਸੀ, ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ, SKM ਦੀ ਬੈਠਕ ਅੱਜ ਹੋਣੀ ਸੀ,
ਹੂੰ, ਹੂੰ। ਜੀ।
ਪਰ ਉਹਨਾਂ ਨੇ ਫਿਰ ਇਹ ਬੈਠਕ ਨੂੰ ਐਡਵਾਂਸ ਕੀਤਾ। ਕੱਲ ਲੰਘੀ ਕੱਲ 6 ਤਰੀਕ ਨੂੰ ਇਹਨਾਂ ਨੇ ਐਮਰਜੈਂਸੀ ਬੈਠਕ ਬੁਲਾਈ।
ਔਰ ਉਸ ਐਮਰਜੈਂਸੀ ਬੈਠਕ ਦੇ ਵਿੱਚ ਉਹਨਾਂ ਨੇ ਇਹ ਸੁਨੇਹਾ ਫਿਰ ਇੱਕ ਵਾਰ ਦਿੱਤਾ ਕਿ ਭਰਾਵਾ, ਜੰਗ ਦੇ ਵਿੱਚ ਨਾ ਸੂਰਜ ਛਿਪਣ ਨਾਲੇ ਤੈਅ ਨਹੀਂ ਹੋ ਜਾਂਦਾ ਕਿ ਹਾਂ ਮਤਲਬ ਕਿ ਕੌਣ ਜਿੱਤਿਆ ਤੇ ਕੌਣ ਹਾਰਿਆ, ਹੈ ਨਾ।
ਕੌਣ ਜਿੱਤ ਗਿਆ, ਕੌਣ ਹਾਰਿਆ, ਬਿਲਕੁਲ ਸਹੀ ਹੈ ਜੀ। ਹੂੰ
ਮਹਾਭਾਰਤ ਦੇ ਇਤਿਹਾਸ 'ਚ ਝਾਤ ਮਾਰ ਕੇ ਦੇਖੋ, ਜਦੋਂ ਸੂਰਜ ਛਿਪ ਜਾਂਦਾ ਫਿਰ ਉਹ ਤੋਂ ਬਾਅਦ ਕਿਹਾ ਜਾਂਦਾ ਕਿ ਹੁਣ ਜੰਗ ਖਤਮ ਹੈ, ਸਵੇਰ ਨੂੰ ਨਵੇਂ ਸਿਰੇ ਤੋਂ ਦੁਬਾਰਾ ਲੜਾਂਗੇ।
ਹੂੰ
ਪਰ ਨਤੀਜਾ ਆਉਣ ਤੱਕ ਅਜੇ ਤਾਂ ਸੰਘਰਸ਼ ਚੱਲ ਰਿਹਾ।
ਹੂੰ ਸਹੀ ਹੈ ਜੀ।
ਸੋ ਇੱਕ ਦਿਨ ਇਹ ਨਾ ਸਮਝ ਲਓ ਕਿ ਹਾਂ ਕਿ ਅੱਜ ਕਿਸੇ ਦੇ ਝੰਡੇ ਨੂੰ ਅਸੀਂ ਤੀਰ ਮਾਰ ਕੇ ਡੇਗ ਲਿਆ ਤੇ ਇਹਦਾ ਮਤਲਬ ਇਹ ਹੈ ਕਿ ਰਸਤੇ ਬੈਠਾ ਮਹਾਰਥੀ ਵੀ ਢਾਹ ਲਿਆ।
ਹੂੰ
ਅਜੇ ਸਰਕਾਰ ਤਿਆਰ ਰਹੇ, ਪੈਰਾਂ ਪੈਰ ਰਹੇ।
ਜੀ ਜੀ।
ਜਿਹੜੀ ਸਰਕਾਰ ਦੀ ਚੋਣ ਦੇ ਵਿੱਚ 45% ਕਿਸਾਨਾਂ ਦਾ ਯੋਗਦਾਨ ਹੈ, ਔਰ ਉਸ 45% ਦੇ ਵਿੱਚ ਇਹ ਅੰਕੜੇ ਦੱਸਦੇ ਨੇ ਪ੍ਰਵੀਨ ਜੀ ਕਿ 85% 5 ਏਕੜ ਤੋਂ ਛੋਟੇ ਕਿਸਾਨਾਂ ਦਾ ਯੋਗਦਾਨ ਹੈ।
ਹੂੰ ਹੂੰ ਹੂੰ
ਅੱਜ ਉਹ ਸਰਕਾਰ ਉਹਨਾਂ ਨਾਲ ਗੱਲ ਵੀ ਨਹੀਂ ਕਰਨਾ ਚਾਹੁੰਦੀ। ਉਹਨਾਂ ਦੇ ਨਵੇਂ ਬਣੇ ਪ੍ਰਧਾਨ ਵੀ ਬਾਹਾਂ ਚੜਾ ਕੇ ਲੁਧਿਆਣੇ ਵਾਲੇ ਪਾਸੇ ਨੂੰ ਮੂੰਹ ਕਰਕੇ ਗੱਲਾਂ ਕਰ ਰਹੇ ਨੇ, ਹੈਨਾ, ਤੇ ਆ ਰਜੋਤ ਬੈਂਸ ਵੀ ਉਧਰ ਮੂੰਹ ਕਰਕੇ ਗੱਲਾਂ ਕਰ ਰਹੇ ਨੇ, ਸਾਡੇ ਮੁੱਖ ਮੰਤਰੀ ਸਾਹਿਬ ਵੀ ਉਧਰ।
ਹੂੰ ਹੂੰ
ਮਤਲਬ ਲੈ ਦੇ ਕੇ ਕੀ ਇਕੱਲਾ ਜਿਮਨੀ ਚੋਣ ਟਾਰਗੇਟ?
ਹੂੰ
ਜੇ ਤੁਹਾਨੂੰ ਸੱਚਮੁੱਚ ਵਪਾਰੀ ਭਾਈਚਾਰੇ ਦੀ, ਦੁਕਾਨਦਾਰ ਭਾਈਚਾਰੇ ਦੀ, ਇੰਡਸਟਰੀ ਦਾ ਫਿਕਰ ਹੁੰਦਾ ਤਾਂ ਤੁਸੀਂ ਉਹਨਾਂ ਦੀ ਚਾਰਜ ਵੀ ਪਿਛਲੇ 3 ਸਾਲਾਂ 'ਚ ਕੀਤੀ ਹੁੰਦੀ।
ਹੂੰ ਹੂੰ
ਉਹਨਾਂ ਦਾ ਕੋਈ ਮਸਲਾ ਦੱਸ ਦਿਓ ਮੈਨੂੰ, ਹੱਲ ਕਿਹੜਾ ਕੀਤਾ ਅਜੇ ਤੱਕ?
ਜੀ ਜੀ ਬਿਲਕੁਲ।
ਸੋ ਸਿਰਫ ਜਿਮਨੀ ਚੋਣ ਲਈ ਤੁਸੀਂ ਡਰਾਮਾ ਦਿਖਾ ਰਹੇ ਹੋ, ਬਾਅਦ ਚੋਂ ਤੁਸੀਂ ਫਿਰ ਪਿੰਡਾਂ 'ਚ ਜਾ ਕੇ ਗੋਡੀ ਹੱਥ ਲਾਓਗੇ ਵੋਟਾਂ ਦੇ ਟਾਈਮ ਇਹਨਾਂ ਲੋਕਾਂ ਦੀ।
ਹੂੰ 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 ਹੂੰ
ਉਹ ਕਹਿੰਦੇ ਠੀਕ ਆ ਫਿਰ ਜੇ ਤੂੰ ਸਾਨੂੰ ਚੰਡੀਗੜ੍ਹ ਨਹੀਂ ਵੜਨ ਦਿੰਦਾ, ਅਸੀਂ ਤੈਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਇੱਥੇ ਤੱਕ ਸਥਿਤੀ ਬਣ ਗਈ ਪੰਜਾਬ 'ਚ।
ਜੀ।
ਇਹਦੇ ਸਾਹਮਣੇ ਲਈ ਹੁਣ ਤਿਆਰ ਰਹਿਣ ਇਹ।
ਹੂੰ
ਹਾਂ, SKM ਨੇ ਹੁਣ ਤੈਅ ਕੀਤਾ ਕਿ ਅਸੀਂ ਜੀ ਹੁਣ 10 ਮਾਰਚ ਨੂੰ ਪੰਜਾਬ ਦੇ ਐਮਐਲਏਆਂ ਦੇ ਘਰਾਂ ਦਾ ਘਿਰਾਓ ਕਰਾਂਗੇ।
ਠੀਕ ਹੈ ਜੀ।
ਹੁਣ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜੇ 94 ਨੇ, ਉਹਨਾਂ 'ਚ ਮੰਤਰੀ ਵੀ ਆਉਂਦੇ ਨੇ, ਉਹਨਾਂ 'ਚ ਮੁੱਖ ਮੰਤਰੀ ਸਾਹਿਬ ਵੀ ਆਉਂਦੇ ਨੇ।
ਜੀ।
ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ 5 ਤਰੀਕ ਵਾਲੇ ਮੋਰਚੇ ਤੋਂ ਪਹਿਲਾਂ 4 ਤਰੀਕ ਨੂੰ ਐਕਸ਼ਨ ਸੀ, ਕਿ ਉਹ 10 ਤਰੀਕ ਵਾਲੇ ਘਰਾਂ ਦੇ ਘਿਰਾਓ ਤੋਂ ਪਹਿਲਾਂ 9 ਤਰੀਕ ਦੀ ਰਾਤ ਨੂੰ ਉਹੀ ਐਕਸ਼ਨ ਹੋਊਗਾ,
ਹੂੰ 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 ਹੂੰ
ਇਹ ਵੀ ਦੇਖਣ ਵਾਲੀ ਗੱਲ ਹੈ। ਨਾਲ ਹੀ ਉਹਨਾਂ ਨੇ ਕਹਿਤਾ ਕਿ 15 ਮਾਰਚ ਨੂੰ ਕਿਸਾਨ ਭਵਨ ਚ ਆ ਜਾਓ ਮੁੱਖ ਮੰਤਰੀ ਸਾਹਿਬ, ਖੁੱਲੇ ਵਿਹੜੇ 'ਚ ਬੈਠ ਕੇ ਆਪਾਂ ਡਿਬੇਟ ਕਰ ਲਾਂਗੇ, ਆ ਜਾਓ ਕਿਸਾਨੀ ਮਸਲੇ ਤੇ ਡਿਬੇਟ ਹੀ ਕਰ ਲਈਏ ਉਹਨਾਂ।
ਹੂੰ
ਆ ਜਾਣ ਫਿਰ ਜਨਾਬ।
ਜੀ ਜੀ।
ਪਰ ਉਹ ਕਹਿਣਗੇ ਜੀ ਇਹ ਤਾਂ ਭੱਜ ਗਏ ਸੀ ਜੀ, ਮੈਂ ਤਾਂ ਮੀਟਿੰਗ ਕਰਨ ਆਇਆ ਸੀ। ਭੱਜਿਆ ਕੌਣ ਤੇ ਕੌਣ ਨਹੀਂ ਸਭ ਨੂੰ ਪਤਾ। ਸੋ ਇਸ ਲਈ ਬੇਸ਼ੱਕ ਕਿਸਾਨ ਜਥੇਬੰਦੀਆਂ ਦੇ ਮੂਹਰੇ ਇਹ ਹੋੜ ਪਈ ਆ ਕਿ ਮੇਰਾ ਝੰਡਾ ਦਿਖੇ, ਮੇਰਾ ਹੀ ਸੰਗਠਨ ਦਿਖੇ, ਮੇਰੀ ਉਹ ਸਟੇਜ ਦਿਖੇ, ਮੈਂ ਹੀ ਮਾਈਕ ਤੇ ਬੋਲਾਂ, ਮੈਂ ਹੀ ਮੀਡੀਆ 'ਚ ਰਹਾਂ, ਇਹ ਹੋੜ ਹੈਗੀ ਆ।
ਹੂੰ ਹੂੰ
ਔਰ ਦਿੱਲੀ ਦੀ ਜਿੱਤ ਤੋਂ ਬਾਅਦ ਬਹੁਤ ਜਨਮੀਆਂ ਨੇ ਕਿਸਾਨ ਜਥੇਬੰਦੀਆਂ ਨਵੀਆਂ, ਗਿਣਤੀ ਬਹੁਤ ਵੱਧ ਗਈ ਆ, ਹੈਨਾ।
ਹਾਂਜੀ ਹਾਂਜੀ ਬਿਲਕੁਲ। ਹੂੰ
ਉਹਦੇ ਵਿੱਚੋਂ ਕੁਝ ਜਥੇਬੰਦੀਆਂ ਨੇ ਅਜਿਹੇ ਮਸਲਿਆਂ 'ਚ ਵੀ ਆਪਣੇ ਆਪ ਨੂੰ ਉਲਝਾਇਆ ਜਿਹਦੇ ਕਾਰਨ ਹੋਰ ਧਿਰਾਂ ਨੂੰ ਵੀ ਸਵਾਲੀਆ ਚਿੰਨ੍ਹਾਂ 'ਚ ਆਉਣਾ ਪਿਆ।
ਆਉਣਾ ਪਿਆ, ਬਿਲਕੁਲ ਸਹੀ।
ਪਰ ਕੌੜੀ ਸੱਚਾਈ ਆ ਕਿ ਪੰਜਾਬ 'ਚ ਨਾ ਸਰਕਾਰ ਲੋਕ ਪੱਖੀ ਰੋਲ ਨਿਭਾ ਰਹੀ ਆ, ਨਾ ਵਿਰੋਧੀ ਧਿਰ ਆਪਣੀ ਭੂਮਿਕਾ ਨਿਭਾ ਰਹੀ ਆ, ਨਾ ਅਕਾਲੀ ਦਲ ਆਪਣੀ ਉਸ ਸਥਿਤੀ 'ਚ ਆ, ਨਾ ਭਾਜਪਾ ਪੰਜਾਬ ਦੇ ਮੁੱਦਿਆਂ ਨੂੰ ਐਡਰੈਸ ਕਰ ਰਹੀ ਆ, ਨਾ ਬਾਕੀ ਕੋਈ ਸੰਗਠਨ ਉਵੇਂ ਲੜ ਪਾ ਰਹੇ ਨੇ।
ਹੂੰ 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 ਹੂੰ
ਸਿਰਫ ਤੇ ਸਿਰਫ ਜੇ ਲੜਦੀ ਨਜ਼ਰ ਆਉਂਦੀ ਆ ਤਾਂ ਕਿਸਾਨ ਜਥੇਬੰਦੀਆਂ ਲੜਦੀ ਨਜ਼ਰ ਆਉਂਦੀਆਂ।
ਹੂੰ
ਤੇ ਉਸ ਦੀ ਇਸ ਤਾਕਤ ਨੂੰ ਢਾਹ ਢੇਰੀ ਕਰਨ ਦੇ ਲਈ ਸਰਕਾਰ ਤੇ ਪਾਰਟੀਆਂ ਇਸ ਕਦਰ ਚਾਲ ਚੱਲ ਰਹੀਆਂ, ਮੈਨੂੰ ਲੱਗਦਾ ਕਾਮਯਾਬ ਨਹੀਂ ਹੋਣਗੀਆਂ। ਕੋਈ ਗੱਲ ਨਹੀਂ, ਜਦੋਂ ਜੰਗ ਦਾ ਉਹ ਹੁੰਦਾ ਤਾਂ ਕਈ ਵਾਰ ਇੱਕ ਕਦਮ ਪਿੱਛੇ ਤੇ ਇੱਕ ਕਦਮ ਅੱਗੇ। ਸੋ ਫਿਰ ਮੈਨੂੰ ਲੱਗਦਾ 10 ਤਰੀਕ ਨੂੰ ਫੇਰ ਇੱਕ ਵਾਰ ਨਵੇਂ ਸਿਰੇ ਤੋਂ ਨਵਾਂ ਪਹਿਲੂ ਦੇਖਣ ਨੂੰ ਮਿਲ ਸਕਦਾ।
ਜਿਹੜਾ ਤੁਸੀਂ ਨੁਕਤਾ ਛੋਹਿਆ ਨਾ, ਅਸਲ ਦੇ ਵਿੱਚ IT cell ਜਿਹੜੇ ਨੇ ਉਹ ਇਸ ਚੀਜ਼ ਦੇ ਉੱਤੇ ਚੱਲਦੇ ਨੇ ਵੀ ਚੀਜ਼ ਕਾਟ ਕਿਹੜੀ ਚੀਜ਼ ਨਾਲ ਲੱਗੂਗੀ। ਹਾਲਾਂਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਮੋੜਵਾਂ ਕੋਈ ਕਾਊਂਟਰ ਹੋਊਗਾ ਤੇ ਉਹਦਾ ਜਵਾਬ ਨਹੀਂ ਹੁੰਦਾ, ਕਿਉਂਕਿ ਉੱਥੇ ਕੋਈ ਇੰਟੈਲੈਕਚੁਅਲ ਨਹੀਂ ਬੈਠੇ, ਉੱਥੇ ਉਹੀ ਬੈਠੇ ਨੇ ਜਿਨ੍ਹਾਂ ਨੂੰ ਪਤਾ ਵੀ ਟਵਿੱਟਰ ਤੇ ਕੀ ਚੱਲਦਾ, ਜਿਨ੍ਹਾਂ ਨੂੰ ਪਤਾ ਵੀ YouTube ਤੇ ਕੀ ਚਲਾਉਣਾ, ਜਿਨ੍ਹਾਂ ਨੂੰ ਪਤਾ ਇੰਸਟਾ ਤੇ ਕੀ ਚੱਲਦਾ। ਜਿਹੜਾ ਤੁਸੀਂ ਨੁਕਤਾ ਛੋਹਿਆ, ਮੇਰੇ ਖਿਆਲ ਨਾਲ ਜੇ ਇੱਕ ਵੀ ਜਥੇਬੰਦੀ ਇਸ ਨੁਕਤੇ ਦੇ ਉੱਤੇ ਕੋਈ ਆਪਣੀ ਸੋਸ਼ਲ ਮੀਡੀਆ ਐਕਟੀਵਿਟੀ ਕਰਦੇ, ਚਾਹੇ ਫੇਸਬੁੱਕ ਤੇ ਜਾਂ ਕਿਸੇ ਵੀ ਤਰੀਕੇ ਨਾਲ, ਕਿ ਭਾਈ ਜੇ ਤੁਹਾਨੂੰ ਲੱਗਦਾ ਕਿ ਇਹ ਕੇਂਦਰ ਦਾ ਵਿਸ਼ਾ ਤੇ ਪਹਿਲਾਂ ਰਾਜ ਦਾ ਵਿਸ਼ੇ ਦਾ ਨਿਬੇੜਾ ਕਰ ਲਓ, ਕਿ ਖੇਤੀ ਰਾਜ ਦਾ ਵਿਸ਼ਾ ਕਿ ਕੇਂਦਰ ਦਾ। ਜੇ ਤੁਸੀਂ ਕੇਂਦਰ ਨੂੰ ਦੇ ਦਿੱਤਾ ਉਹਦੇ ਚਾਰਜ, ਫਿਰ ਪੰਜਾਬੀਆਂ ਨੂੰ ਕੋਈ ਹੋਰ ਸਮਝਾਉਣ ਦੀ ਲੋੜ ਨਹੀਂ, ਫਿਰ ਅਸੀਂ ਆਪਦੀ ਜੰਗ ਹੋਰ ਤਰੀਕੇ ਨਾਲ ਲੜ ਲੈਂਦੇ ਹਾਂ।
ਫਿਰ ਅਸੀਂ ਦੇਖ ਲੈਣਾ।